ਇੱਕ ਲੜਕੀ ਦੇ ਬਾਪ ਨੇ ਹੀ ਆਪਣੀ ਲੜਕੀ ਦੇ ਨਾਲ ਕੀਤਾ ਗਲਤ ਕੰਮ। ਲੜਕੀ ਦੀ ਉਮਰ ਪੰਦਰਾਂ ਸਾਲ ਦੱਸੀ ਜਾ ਰਹੀ ਹੈ। ਸੋਸ਼ਲ ਮੀਡੀਆ ਤੇ ਤੁਸੀਂ ਵੀਡੀਓ ਵੇਖੀ ਹੋਣੀ ਹੈ, ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਉਸ ਪਰਿਵਾਰ ਦੇ ਘਰ ਪਹੁੰਚੇ ਆ, ਉਹਨਾਂ ਦੇ ਹੁਣ ਸਾਡੇ ਨਾਲ ਲੜਕੀ ਦੇ ਚਾਚਾ ਜੀ ਹੈ ਤੇ ਉਸ ਵੀਰ ਦੇ ਫਾਦਰ ਸਾਹਿਬ ਵੀ ਹੈ। ਕੀ ਗੱਲਬਾਤ ਆ ਪੁੱਛਦੇ ਬਾਈ, ਗੱਲਬਾਤ ਕੀ ਹੈ?
ਗੱਲਬਾਤ ਵੀਰ ਜੀ ਆਵਾਂ, ਮੈਂ ਕੰਮ ਕਰਦਾ ਬਾਹਰ, ਗੱਡੀ ਚਲਾਉਣਾ ਵਾਂ। ਘਰੇ ਆਇਆ ਸੀਗਾ ਮੈਂ ਮੈਂ ਨਾਸ਼ਤੇ ਚਾਹ ਪਾਣੀ ਪੀਣ ਵਾਸਤੇ। ਘਰੇ ਜਦੋਂ ਆਇਆ ਤਾਂ ਬਾਹਰ 'ਚ ਪੁਲਿਸ ਆਈ। ਵੱਡੇ ਭਾਈ ਨੂੰ ਕਹਿੰਦੇ ਵੀ ਤੈਨੂੰ ਤੇਰੇ ਨਾਲ ਗੱਲਬਾਤ ਕਰਨੀ ਅਸੀਂ, ਗੱਡੀ ਸਾਡੇ ਨਾਲ ਬੈਠ। ਅਤੇ ਉਹਨੂੰ ਬਹਾ ਕੇ ਲੈ ਗਏ। ਸਾਨੂੰ ਪੰਦਰਾਂ ਵੀਹ ਮਿੰਟ ਬਾਅਦ 'ਚ ਫੋਨ ਆਇਆ ਕਿ ਤੁਸੀਂ ਥਾਣੇ ਆ ਜਾਓ, ਉਹ 'ਤੇ ਰੇਪ ਦਾ ਕੇਸ ਆ। ਇੰਨਾ ਸਾਨੂੰ ਪਤਾ ਲੱਗਾ, ਅਸੀਂ ਉੱਥੇ ਗਏ। ਚਲੋ ਉਹਨਾਂ ਨੇ ਉਹ ਕਹਿੰਦੇ ਸਾਡੇ ਕੋਲ ਵੀਡੀਓ, ਸਾਡੇ ਕੋਲ ਵੀਡੀਓ ਆ। ਸਾਨੂੰ ਨਹੀਂ ਦਿਖਾਈ ਵੀਡੀਓ ਉਹਨਾਂ ਨੇ ਕੀ ਹੈਗੀ ਕੀ ਨਹੀਂ ਹੈਗੀ। ਜੇ ਅਸੀਂ ਵੇਖ ਲੈਂਦੇ ਚਲੋ ਫੇਰ ਹੀ ਸੱਚ ਮੰਨਦੇ ਅਸੀਂ। ਪਰ ਮੈਂ ਇੰਨਾ ਕਹਿੰਦਾ, ਅਸੀਂ ਇਨਸਾਫ ਮੰਗਦੇ ਮੇਰੇ ਭਰਾ ਲਈ ਵੀ ਸਾਡੇ ਨਾਲ ਜੋ ਹੋਇਆ ਗਲਤ ਹੋਇਆ,
ਹੂੰ
ਉਹਨੂੰ ਨਜਾਇਜ਼ ਫਸਾਇਆ ਗਿਆ।
ਹੂੰ ਨਹੀਂ, ਉਹ ਗੱਲਬਾਤ ਜਿਹੜੀ ਕੁੜੀ ਕਹਿ ਰਹੀ ਹੈ, ਤੁਸੀਂ ਕਹਿੰਦੇ ਵੀ ਕੁੜੀ ਵੱਲੋਂ ਦਰਖਾਸਤ ਦਿੱਤੀ ਗਈ ਹੈ ਵੀ ਮੇਰੇ ਪਿਓ ਨੇ ਮੇਰੇ ਨਾਲ ਗਲਤ ਕੰਮ ਕੀਤਾ, ਉਹ ਗੱਲਬਾਤ ਕੀ ਹੈ?
ਆਪ ਗੱਲਬਾਤ ਵੀਰ ਜੀ, ਕੁੜੀ ਨੇ ਔਨਲਾਈਨ ਰਿਪੋਰਟ ਪਾਈ ਆ ਕੋਈ, ਸਾਨੂੰ ਤਾਂ ਪਤਾ ਵੀ ਨਹੀਂ ਪਈ ਪਾਈ ਆ, ਕਦੋਂ ਪਾਈ ਉਹਨੇ ਕਦੋਂ ਨਹੀਂ ਪਾਈ।
ਹੂੰ ਜੀ।
ਹਾਂਜੀ।
ਇਹ ਕੁੜੀ ਦੀ ਉਮਰ ਕਿੰਨੀ ਹੈ?
ਉਮਰ ਕੁੜੀ ਦੀ ਪੰਦਰਾਂ ਸੋਲਾਂ ਸਾਲ ਉਮਰ ਸਰ ਜੀ।
ਪੰਦਰਾਂ ਸੋਲਾਂ ਸਾਲ ਉਮਰ।
ਹਾਂਜੀ ਹਾਂਜੀ।
ਕਿ ਕਿੰਨੇ ਬੱਚੇ ਸੀ ਤੁਹਾਡੇ ਬ੍ਰਦਰ ਦੇ?
ਦੋ ਬੱਚੇ ਆ ਜੀ, ਇੱਕ ਬੇਟਾ ਇੱਕ ਬੇਟੀ ਆ।
ਬੇਟੀ ਹੈ।
ਹਾਂਜੀ।
ਬੇਟੀ ਨੇ ਜਿਹੜੀ ਕੰਪਲੇਂਟ ਪਾਈ ਹੈ, ਉਹਦੀ ਉਮਰ ਕਿੰਨੀ ਹੈ?
ਗੁੱਡੀ ਦੀ ਉਮਰ ਪੰਦਰਾਂ ਸਾਲ ਆ ਜੀ।
ਪੰਦਰਾਂ ਸਾਲ ਜੀ।
ਹਾਂਜੀ ਹਾਂਜੀ।
ਤੁਹਾਡੇ ਨਾਲ ਕੋਈ ਗੱਲਬਾਤ ਗੁੱਡੀ ਦੀ ਪਹਿਲਾਂ ਹੁੰਦੀ ਸੀ? ਤੁਸੀਂ ਪਰਿਵਾਰ ਇਕੱਠੇ ਸੀ, ਅਲੱਗ-ਅਲੱਗ ਰਹਿੰਦੇ ਆ?
ਨਹੀਂ ਵੀਰ ਜੀ, ਪਰਿਵਾਰ ਅਸੀਂ ਇੱਕ ਅਸੀਂ ਮੈਂ ਇੱਧਰ ਰਹਿੰਦਾ, ਉਹ ਮਗਰ ਦੂਜੇ ਮ- ਮੈਂ ਮਕਾਰ ਦੂਜੇ ਮਕਾਨ 'ਚ ਰਹਿੰਦਾ ਵਾਂ। ਗੁੱਡੀ ਸਾਡੇ ਕੋਲ ਬਹਿੰਦੀ ਉੱਠਦੀ ਸੀਗੀ, ਰੋਟੀ ਪਾਣੀ ਵੀ ਖਾ ਜਾਂਦੀ ਸੀ ਉੱਧਰੋਂ। ਦੋਨੇ ਭੈਣ ਭਰਾ ਇਹ। ਸਾਡੇ ਨਾਲ ਗੁੱਡੀ ਨੇ ਕੋਈ ਸਾਡੇ ਨਾਲ ਕੋਈ ਗੱਲਬਾਤ ਸ਼ੇਅਰ ਨਹੀਂ ਕੀਤੀ ਗਈ।
ਹੂੰ
ਜੇ ਸਾਡੇ ਕੋਲ ਦੱਸਦੀ ਵੀ ਅਸੀਂ ਕੋਈ ਉਹਨੂੰ ਵੱਡੇ ਭਾਈ ਨੂੰ ਪੁੱਛਦੇ ਕਰਦੇ, ਭਾਈ ਦੱਸ ਕੀ ਗੱਲ ਵਾ, ਕਾਹਤੋਂ ਪਰੇਸ਼ਾਨ ਕਰਦਾ ਉਹਨੂੰ, ਫਿਰ ਅਸੀਂ ਆਪਦਾ ਘਰੇ ਕੋਈ ਮਸਲਾ ਸੁਲਝਾ ਲੈਂਦੇ।
ਹੂੰ ਹੂੰ
ਸਾਡੇ ਕੋਲ ਗੁੱਡੀ ਨੇ ਕੋਈ ਗੱਲਬਾਤ ਨਹੀਂ ਕੀਤੀ।
ਹੂੰ ਜਿਹੜਾ ਰਿਸ਼ਤਾ ਹੁੰਦਾ, ਕਹਿੰਦੇ ਪਿਓ ਤੇ ਧੀ ਦਾ ਰਿਸ਼ਤਾ ਬਹੁਤ ਪਵਿੱਤਰ ਰਿਸ਼ਤਾ ਹੁੰਦਾ, ਭੈਣ ਭਰਾ ਦਾ ਹੋਵੇ ਚਾਹੇ ਉਹ ਵੀ ਪਵਿੱਤਰ ਰਿਸ਼ਤਾ ਹੁੰਦਾ।
ਹਾਂਜੀ ਹਾਂਜੀ।
ਕੀ ਇਹ ਲੱਗਦਾ ਵੀ ਜਿਹੜੇ ਤੁਹਾਡੇ ਭਰਾ ਨੇ ਉਹ ਕੁੜੀ ਦੇ ਨਾਲ ਗਲਤ ਕੰਮ ਕੀਤਾ ਹੋਊਗਾ?
ਨਹੀਂ ਵੀਰ ਜੀ, ਸਾਨੂੰ ਨਹੀਂ ਲੱਗਦਾ ਹੈਗਾ।
ਹੂੰ
ਸਾਨੂੰ ਨੀ ਲੱਗਦਾ। ਚਲੋ ਜੇ ਉਹਨੇ ਕੀਤਾ ਵੀ ਆ ਤੇ ਉਹਨੂੰ ਸਜ਼ਾ ਵੀ ਮਿਲਣੀ ਚਾਹੀਦੀ ਹੈ। ਜੇ ਆਪਾਂ ਕੋਈ ਬੰਦਾ ਗਲਤ ਕੰਮ ਕਰਦਾ ਵਾ, ਉਹ ਸਜ਼ਾ ਦਾ ਹੱਕਦਾਰ ਵੀ ਆ, ਪਰ ਅਸੀਂ ਨਹੀਂ ਮੰਨਦੇ ਵੀ ਉਹਨੇ ਨਹੀਂ ਕੀਤਾ।
ਹੂੰ ਹੂੰ ਤੁਹਾਡੀ ਭਰਜਾਈ ਨਾਲ ਤੁਹਾਡੀ ਗੱਲ ਹੋਈ? ਭਰਜਾਈ ਤਾਂ ਤੁਹਾਡੀ ਹੋਊਗੀ ਘਰੇ?
ਹਾਂਜੀ ਹਾਂ, ਭਰਜਾਈ ਸਾਡੀ ਘਰੇ ਆਉਂਦੀ ਸੀਗੀ ਜੀ। ਠੀਕ ਆ ਜੀ। ਇੱਥੇ ਸਾਰਾ ਪਰਿਵਾਰ ਇਕੱਠਾ ਰਹਿੰਦਾ, ਰਹਿੰਦੇ ਬਹਿੰਦੇ ਆ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ ਸੀਗਾ। ਚਲੋ ਮੀਆਂ ਵੀ ਆਪਸ ਵਿੱਚ ਹੀ ਸੌ ਵਾਰੀ ਲੜਦੇ ਆ, ਸੌ ਵਾਰੀ ਬੋਲਦੇ ਆ, ਪਰ ਇਹ ਤੋਂ ਬਾਅਦ ਨਾ ਸਾਡੇ ਕੋਈ ਪਿੰਡ 'ਚ ਕਿਸੇ ਨਾਲ ਲਾਗ ਡਾਟ ਕੋਈ। ਇਹ ਤਾਂ ਜੀ ਪਰਮਾਤਮਾ ਨੂੰ ਪਤਾ ਵੀ ਜੋ ਸਾਡੇ ਨਾਲ ਭਾਣਾ ਵਾਪਰਿਆ, ਸਾਡੇ ਨਾਲ ਕੀ ਵਾਪਰਿਆ।
ਹੂੰ ਉਹ ਉਹ ਭਰਜਾਈ ਦਾ ਵੀ ਕਹਿੰਦੇ ਕਰੈਕਟਰਲੈਸ ਸੀ ਤੁਹਾਡੀ ਦਾ?
ਨਹੀਂ, ਕੋਈ ਕਰੈਕਟਰਲੈਸ ਨਹੀਂ ਜੀ। ਬਹੁਤ ਕਹਿੰਦੇ ਕੋ- ਕਿਤੇ ਨਹੀਂ ਸੀ। ਆਹ ਦੁਕਾਨਾਂ ਦੋਨੇ ਮੀਆਂ ਬੀਵੀ ਇੱਕ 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 ਥਾਂ ਹੀ ਕੰਮ ਕਰਦੇ ਸੀਗੇ। ਉਹ ਲੇਡੀ ਦਾ ਕੰਮ ਕਰਦੇ, ਉਹ ਜੈਂਟਸ ਦਾ ਕੰਮ ਕਰਦੇ, ਦੋਨੇ ਇੱਕ ਥਾਂ ਹੀ ਕੰਮ ਕਰਦੇ ਪਏ ਕਿ ਸਿਲਾਈ ਦਾ ਜੀ। ਜਿੱਥੇ ਜਾਣਾ ਦੋਨਾਂ ਜੀਆਂ ਨੇ ਇਕੱਠਿਆਂ ਨੇ ਜਾਣਾ ਵਾ। ਕਿਤੇ ਐਂ ਨਹੀਂ ਸੀ ਵੀ ਜਾਂ ਉਹ ਉੱਠ ਗਈ ਇਹ ਮਗਰ ਘਰੇ ਆ। ਕਿਤੇ ਵੀ ਰਿਸ਼ਤੇਦਾਰੀ 'ਚ ਜਾਣਾ ਦੋਨੇ ਜੀ ਇਕੱਠੇ ਹੀ ਜਾਂਦੇ ਸੀਗੇ ਅਤੇ ਇਕੱਠੇ ਹੀ ਮੁੜ ਆਉਂਦੇ ਸੀਗੇ।
ਜਿਹੜੇ ਹਿਸਾਬ ਨਾਲ ਤੁਸੀਂ ਵੀਡੀਓ ਵੇਖੀ, ਉਹਦੇ ਵਿੱਚ ਇਲਜ਼ਾਮ ਕਾਫੀ ਲੱਗੇ ਆ, ਉਹਨੂੰ ਕਿਵੇਂ ਦੇਖੋਗੇ ਤੁਸੀਂ?
ਇਲਜ਼ਾਮ ਵੀਰ ਜੀ ਦੇਖੋ, ਲੋਕ ਤਾਂ ਬਹੁਤ ਕੁਛ ਕਹਿੰਦੇ ਆ, ਪਰ ਸੱਚ ਤਾਂ ਉੱਥੇ ਜਾ ਕੇ ਪਤਾ ਲੱਗਣਾ ਜੀ, ਜਿੱਥੇ ਉਹਦਾ ਕੇਸ ਚੱਲੀ ਜਾਂਦਾ, ਸਾਰਾ ਇਨਸਾਫ ਤਾਂ ਉੱਥੇ ਹੀ ਹੋਣਾ ਜੀ।
ਹੂੰ ਹੂੰ ਇੱਕ ਵੀਡੀਓ ਦੇ ਵਿੱਚ
ਜਾਂ ਕਿ ਇੱਕ ਮੈਡੀਕਲ ਜਿਹੜੀ ਮੈਡੀਕਲ ਰਿਪੋਰਟ ਹੋਈ ਆ ਅਤੇ ਸੱਚ ਉੱਥੇ ਸਾਹਮਣੇ ਆਉਣਾ ਆਪਣੇ ਤਾਂ ਜੀ।
ਹੂੰ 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 ਇੱਕ ਵੀਡੀਓ ਦੇ ਵਿੱਚ ਮਾਤਾ ਬੋਲ ਰਹੀ ਹੈ, ਮਾਤਾ ਕਹਿੰਦੀ ਵੀ ਮੇਰੇ ਕੋਲੇ ਰੋ ਰੋ ਕੇ ਕਰਲਾ ਕਰਲਾ ਕੇ ਦੱਸਦੀ ਹੁੰਦੀ ਸੀ ਕਿ ਦਾਦੀ ਮੇਰੇ ਨਾਲ ਉਹ ਐਂ ਕਰਦਾ।
ਵੀਰ ਜੀ ਦੇਖੋ, ਗੁੱਡੀ ਦੀ ਮੈਂ ਗਲਤੀ ਗਿਣਦਾ, ਗੁੱਡੀ ਜੀ ਲੋਕਾਂ ਨੂੰ ਜੀ ਬਾਹਰ ਦੱਸਦੀ ਸੀ ਮੇਰੇ ਨਾਲ ਆਹ ਹੁੰਦਾ, ਉਹ ਘਰੇ ਵੀ ਦੱਸ ਸਕਦੀ ਸੀ ਉਹ।
ਹੂੰ
ਘਰੇ ਚਾਚਾ ਚਾਚੀ ਆ ਸਾਡੇ, ਤਾਇਆ ਤਾਈ ਆ, ਅਸੀਂ ਬੈਠੇ ਸੀ ਘਰੇ, ਸਾਨੂੰ ਦੱਸਦੀ ਮੇਰੇ ਨਾਲ ਆਹ ਹੋ ਰਿਹਾ ਵਾ, ਅਸੀਂ ਆਪੇ ਉਹਨਾਂ ਨੂੰ ਕੀ ਇਨਸਾਫ ਦਵਾਉਂਦੇ।
ਹੂੰ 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 ਹੂੰ
ਚਲੋ ਇਹ ਦੋਨੇ ਇਸ ਦੋਨੇ ਮਾਵਾਂ ਧੀਆਂ ਘਰੇ ਰਹਿੰਦੀਆਂ, ਆਪੇ ਉਹਨੂੰ ਕੀ ਸਜ਼ਾ ਦਵਾਉਂਦੇ ਅਸੀਂ ਉਹਨੂੰ।
ਹੂੰ ਹੂੰ ਹੂੰ
ਗੁੱਡੀ ਵਾਸਤੇ ਵੀ ਗਲਤੀ ਆ, ਉਹਨੇ ਉਹਨੇ ਬਾਹਰ ਗੱਲ ਕੀਤੀ, ਸਾਡੇ ਕੋਲੇ ਗੱਲ ਨਹੀਂ ਕੀਤੀ ਉਹਨੇ।
ਹੂੰ ਹੂੰ ਹੂੰ
ਅਸੀਂ ਚਾਹੁੰਦੇ ਸਾਡੇ ਕੋਲ ਦੱਸਦੀ, ਆਪੇ ਅਸੀਂ ਉਹਨੂੰ ਇਨਸਾਫ ਦਵਾਉਂਦੇ ਉਹਨੂੰ ਅਸੀਂ।
ਹੂੰ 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 ਜਦੋਂ ਹੁਣ ਪੁਲਿਸ ਤੁਹਾਡੇ ਭਰਾ ਨੂੰ ਲੈ ਕੇ ਗਈ ਹੈ ਫੜ ਕੇ, ਤੁਸੀਂ ਵੀ ਮਗਰ ਗਏ ਹੋਵੋਗੇ?
ਹਾਂਜੀ ਹਾਂ ਗਏ ਸੀ ਵੀਰ ਜੀ, ਹਾਂ ਗਏ ਸੀਗੇ।
ਗਏ ਸੀ।
ਹਾਂ।
ਤੁਹਾਡੇ ਭਰਾ ਨਾਲ ਮਿਲਾਇਆ ਗਿਆ ਤੁਹਾਨੂੰ?
ਨਹੀਂ, ਸਾਨੂੰ ਨਹੀਂ ਮਿਲਾਇਆ ਗਿਆ ਵੀਰ ਜੀ ਉਹਨੇ, ਜਮਾਂ ਨਹੀਂ ਨਹੀਂ ਮਿਲਾਇਆ ਗਾ।
ਮਿਲਾਇਆ ਮਿਲਾਇਆ ਨਹੀਂ ਗਿਆ?
ਨਹੀਂ ਮਿਲਾਇਆ ਨਹੀਂ ਗਿਆ।
ਵੀ ਤੁਸੀਂ ਕੋਸ਼ਿਸ਼ ਕਰੀ ਹੋਵੇ ਪੁੱਛਣ ਦੀ ਵੀ ਤੂੰ ਆਹ ਕੀ ਗੱਲ ਕਰਤੀ, ਸਾਨੂੰ ਦੱਸ।
ਨਹੀਂ ਵੀਰ ਜੀ, ਸਾਨੂੰ ਨਹੀਂ ਮਿਲਾਇਆ ਗਿਆ। ਬਾਅਦ 'ਚ ਜਿੱਦਣ ਇਹਨਾਂ ਦਾ ਮੈਡੀਕਲ ਰਿਪੋਰਟ ਹੋਣੀ ਸੀਗੀ, ਅਸੀਂ ਉੱਥੇ ਗਏ ਹਾਂ, ਬਸ ਮੇਰੇ ਹੀ ਮਾੜਾ ਜਿਹਾ ਅਸੀਂ ਉਹ ਅੰਦਰ ਖੜ੍ਹਾ ਸੀਗਾ ਅਤੇ ਅਸੀਂ ਬਾਹਰ ਖੜ੍ਹ ਕੇ ਵੇਖ ਕੇ ਮੁੜੇ। ਮੁੜ ਕੇ ਤੇ ਮੈਡਮ ਬੈਠੀ ਐਸ ਐਚ ਓ। ਮੈਂ ਕਿਹਾ ਮੈਡਮ ਜੀ ਸਾਡਾ ਕੰਮ ਨਿਬੜ ਗਿਆ ਸੀ, ਜਾੜ ਕੇ ਮੇਰੇ ਘਰੋਂ ਆਇਆ ਕਰਕੇ ਬੱਚਾ ਹੋਣ ਵਾਲਾ ਵਾ, ਪੂਰੇ ਪੂਰਾ ਟਾਈਮ 'ਤੇ ਆ ਘਰੇ ਬੈਠੀ ਉਹ। ਮੈਡਮ ਕਹਿੰਦੀ ਤੁਸੀਂ ਚਲੇ ਜਾਓ, ਤੁਹਾਡਾ ਕੋਈ ਹੁਣ ਕੰਮ ਹੈ ਨਹੀਂ ਗਾ, ਵੀ ਉਹ ਆ ਕੇ ਚਲਾ ਗਿਆ ਵਾ।
ਜੀ, ਹੁਣ ਤੁਹਾਡੀ ਭਰਜਾਈ ਕਿੱਥੇ ਹੈ ਇਸ ਵਕਤ?
ਇਸ ਟਾਈਮ ਜੀ ਅੱਜ ਉਹ ਸੀਗੇ ਉੱਥੇ ਥਾਣਾ ਮਹਿਣਾ ਗਏ ਸੀ, ਮੈਡਮ ਨੇ ਬੁਲਾਇਆ ਸੀਗਾ। ਉਹ ਕਹਿੰਦੇ ਵੀ ਤੁਹਾਡੀ ਉੱਥੇ ਕੋਈ ਅਦਾਲਤ 'ਚ ਗੱਲ ਹੋਣੀ ਆ, ਗੁੱਡੀ ਨੇ ਵੀ ਉੱਥੇ ਜਾਣਾ ਵਾ, ਉਹ ਉੱਥੇ ਗਈ ਵੀ ਆ।
ਜੀ, ਤੁਹਾਡੀ ਭਰਜਾਈ ਨਾਲ ਗੱਲ ਨਹੀਂ ਹੋਈ ਵੀ ਆਹ ਗੱਲ ਕੀ ਹੋ ਗਈ? ਕੁੜੀ ਤਾਂ ਤੁਹਾਡੀ ਭਰਜਾਈ ਕੋਲ ਹੀ ਰਹਿੰਦੀ ਹੋਣੀ ਹੈ, ਪਰਿਵਾਰ ਤਾਂ ਇਕੱਠਾ ਹੀ ਸੀ।
ਹਾਂਜੀ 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 ਹਾਂ।
ਤੇ ਨਾਨਕੀ ਰਹਿੰਦੀ ਸੀ ਗੁੱਡੀ?
ਨਹੀਂ, ਇੱਥੇ ਰਹਿੰਦੀ ਸੀ, ਕੋਲੇ ਰਹਿੰਦੀ ਸੀ ਵੀ ਸਾਡੇ ਨਾਲ ਜੀ।
ਕੋਲੇ ਰਹਿੰਦੀ ਸੀ।
ਹਾਂ ਹਾਂ।
ਇਹ ਕਿਹੜੀ ਕਲਾਸ 'ਚ ਪੜ੍ਹਦੀ ਸੀ?
ਇਹ ਦਸਵੀਂ ਕਲਾਸ 'ਚ ਸੀਗੇ ਜੀ ਇਹ।
ਦਸਵੀਂ ਕਲਾਸ 'ਚ ਪੜ੍ਹਦੀ ਸੀ।
ਹਾਂਜੀ ਹਾਂਜੀ।
ਤੁਹਾਡੀ ਭਰਜਾਈ ਨਾਲ ਗੱਲ ਨਹੀਂ ਹੋਈ ਵੀ ਭਰਜਾਈ ਆਹ ਕੁੜੀ ਇਲਜ਼ਾਮ ਲਾ ਰਹੀ ਹੈ, ਕੀ ਗੱਲਬਾਤ ਹੈ ਇਹ, ਆਪਾਂ ਇਹਨੂੰ ਰੋਕੀਏ ਜਾਂ ਕਿਤੇ ਮਿੱਟੀ ਪਾਈਏ ਕੋਈ ਨਾ ਕੋਈ, ਜਾਂ ਪੰਚਾਇਤ ਦਾ ਬੰਦਾ ਸੱਦ ਕੇ ਇਹਨੂੰ ਹੱਲ ਕਰੀਏ ਕੋਈ ਆਪਾਂ?
ਨਹੀਂ, ਭਰਜਾਈ ਨੇ ਵੀ ਕੋਈ ਸਾਡੇ ਕੋਲ ਗੱਲ ਨਹੀਂ ਕੀਤੀ ਕਿ ਐਵੇਂ ਕਹਦੀਏ, ਨਾ ਸਾਨੂੰ ਦੱਸਿਆ, ਨਾ ਮੈਂ ਤੁਹਾਨੂੰ ਕਹਿ ਦਈਏ, ਕਿਉਂ ਸਾਨੂੰ ਕਿਸੇ ਗੱਲ ਦੀ ਤਾਂ ਕੋਈ ਪਤਾ ਹੀ ਨਹੀਂ ਸੀਗਾ।
ਹੂੰ ਹੂੰ
ਅਸੀਂ ਵੀਰ ਜੀ ਕੀ ਪੁੱਛਦੇ ਉਹਨਾਂ ਨੂੰ, ਜੇ ਆਪਾਂ ਨੂੰ ਕਿਸੇ ਗੱਲ ਦਾ ਪਤਾ ਹੁੰਦਾ ਫਿਰ ਹੀ ਆਪਾਂ ਚਲੋ ਘਰੇ ਬਹਿ ਕੇ ਸੁਲਝਾ ਲੈਂਦੇ ਚਲੋ।
ਹੂੰ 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 ਇਹ ਗੱਲ ਇੱਕੇ ਵਾਰ ਇੱਕਦਮ ਕਿਵੇਂ ਬਰਾਦਾ ਜਿਵੇਂ ਬਰੋਲਾ ਬਣ ਗਈ, ਇੱਕਦਮ ਬਰੋਲੇ ਵਾਂਗੂ ਫੈਲ ਗਈ। ਗੱਲ ਘਰਾਂ ਦੇ ਵਿੱਚੋਂ ਆਉਂਦੀ ਹੈ, ਹੌਲੀ ਹੌਲੀ ਨਿਕਲਦੀ ਹੈ। ਜਿਵੇਂ ਤੁਸੀਂ ਪਹਿਲਾਂ ਵੀ ਗੱਲ ਕਰਕੇ ਹਟੇ ਹੋ ਵੀ ਸਾਡੀ ਭਤੀਜੀ ਸੀ ਤੁਹਾਡੀ, ਵੀ ਉਹਨੇ ਤੁਹਾਡੇ ਕੋਲੇ ਦੱਸਦੀ, ਤੁਹਾਡੇ ਕੋਲ ਨਾ ਦੱਸਦੀ ਤੇ ਉਹ ਤੁਹਾਡੀ ਘਰ ਵਾਲੀ ਚਾਚੀ ਲੱਗਦੀ ਹੈ, ਉਹਦੇ ਕੋਲੇ ਗੱਲ ਕਰ ਦਿੰਦੀ।
ਹਾਂਜੀ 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 ਹਾਂਜੀ। ਦੇਖੋ ਜੀ, ਬੱਚੇ ਦੇ ਮਨ ਦਾ ਕੀ ਕਹਿ ਸਕਦੇ ਹਾਂ ਆਪਾਂ, ਬੱਚੇ ਦੇ ਮਨ ਦਾ ਕੀ ਕੀ ਇਹਦਾ ਮਾਂ ਉਹਦੇ ਮਨ 'ਚ ਕੀ ਚੱਲਦਾ ਸੀ ਆਪਾਂ।
ਹੂੰ ਹੂੰ ਹੂੰ
ਮੈਂ ਤਾਂ ਇਹੀ ਕਹਿੰਦਾ ਜੀ, ਚਲੋ ਸਾਨੂੰ ਦੱਸਦੀ, ਅਸੀਂ ਕੋਈ ਨਾ ਕੁਛ ਉਹਦਾ ਬਾਂਹ ਫੜਦੇ ਲੜਕੀ ਦੀ, ਵੀ ਇਨਸਾਫ ਦਵਾਉਂਦੇ ਉਹਨੂੰ।
ਹੂੰ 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 ਜੀ, ਇਸ ਮਸਲੇ ਤੇ ਕੋਈ ਤੁਹਾਡਾ ਪੰਚਾਇਤ ਨਹੀਂ ਹੋਈ? ਪੰਚਾਇਤ ਦੇ ਬੰਦੇ ਇਕੱਠੇ ਹੋਏ ਉਹਨੂੰ ਵੀ ਤੂੰ ਆਹ ਕੀ ਕੰਮ ਕਰਤਾ ਭਾਈ, ਤੂੰ ਨਹੀਂ ਕਰਨਾ ਸੀ, ਇਸ ਤਰ੍ਹਾਂ ਦਾ ਕੋਈ ਪੰਚਾਇਤ ਇਕੱਠੀ ਹੋਈ?
ਨਹੀਂ, ਕੋਈ ਪੰਚਾਇਤ ਇਕੱਠੀ ਨਹੀਂ ਹੋਈ ਜੀ, ਕੋਈ ਪੰਚਾਇਤ ਨਹੀਂ ਇਕੱਠੀ ਹੋਈ।
ਹੂੰ
ਬਸ ਉਹ ਥਾਣੇ ਲੈ ਗਏ, ਉੱਥੇ ਬਸ ਮਗਰ ਗਏ ਸੀਗੇ। ਉਹ ਕਹਿੰਦੇ ਵੀ ਜੇ ਇਹਨੇ ਗਲਤ ਕੰਮ ਕੀਤਾ ਤਾਂ ਇਹਨੂੰ ਸਜ਼ਾ ਮਿਲਣੀ ਚਾਹੀਦੀ ਆ।
ਗੱਲ ਕਦੇ ਨਾ ਕਦੇ ਹੌਲੀ ਹੌਲੀ ਗੱਲ ਬਾਹਰ ਆਉਂਦੀ ਹੁੰਦੀ ਹੈ। ਇਹ ਤਾਂ ਗੱਲ ਕਹਿੰਦੀ ਇੱਕਦਮ ਹੀ ਆ ਗਈ ਬਾਹਰ। ਕੋਈ ਗੱਲ ਪਹਿਲਾਂ ਘਰ ਦੇ ਵਿੱਚ ਮਾੜੀ ਮੋਟੀ ਤੂੰ ਤੂੰ ਮੈਂ ਹੁੰਦੀ ਹੋਣੀ ਆ।
ਨਹੀਂ ਵੀਰ ਜੀ, ਦੋਵਾਂ ਜੀਆਂ ਦਾ ਆਪਸ ਵਿੱਚ ਹੀ ਲੜਾ ਸੌ ਵਾਰੀ ਲੜਾਈ ਹੁੰਦੀ ਆ। ਆਪਾਂ ਦੋਵਾਂ ਜੀਆਂ ਲੜਾਈ ਨੂੰ ਕੈਸੇ ਰੋਕ ਸਕ ਕਿਵੇਂ ਰੋਕ ਸਕਦੇ ਹਾਂ?
ਹੂੰ ਹੂੰ
ਠੀਕ ਹੈ ਨਾ? ਚਲੋ ਘਰੇ ਆਉਂਦਾ ਸੀਗਾ ਮਾੜਾ ਮੋਟਾ ਉਹਦਾ ਬੋਲ ਕੇ ਖੜ੍ਹ ਜਾਂਦੇ ਸੀਗੇ, ਪਰ ਨਾ ਕਿ ਬੱਚੀ ਨਾਲ ਕਿਤੇ ਲੜੇ ਸੀਗੇ, ਨਾ ਹੋਰ ਕਿਸੇ ਨਾਲ, ਨਾ ਪਿੰਡ 'ਚ ਕਿਸੇ ਨਾਲ ਕੋਈ ਲਾਗ ਡਾਟ ਸੀਗੀ। ਇਹ ਤਾਂ ਜੀ ਪਰਮਾਤਮਾ ਹੀ ਜਾਣਦਾ ਵੀ ਕੀ ਬਣਿਆ ਉਹਦੇ ਨਾਲ।
ਹੂੰ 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 ਤੁਹਾਡੇ ਅਹ, ਜਿਹੜਾ ਬ੍ਰਦਰ ਹੈ, ਉਹਦੇ ਇੱਕ ਵਿਆਹ ਹੋਇਆ ਤੇ ਦੋ ਹੋਏ ਸੀ?
ਉਹਦਾ ਇੱਕ ਵਿਆਹ ਹੋਇਆ ਸੀਗਾ ਜੀ।
ਇੱਕ ਵਿਆਹ ਹੋਇਆ ਸੀ।
ਹਾਂਜੀ ਹਾਂਜੀ।
ਤੇ ਜਿਹੜੀ ਤੁਹਾਡੀ ਭਰਜਾਈ ਸੀ ਉਹ?
ਉਹਦਾ ਦੂਜਾ ਵਿਆਹ ਸੀਗਾ ਜੀ ਇੱਥੇ।
ਦੂਜਾ ਵਿਆਹ ਸੀ।
ਹਾਂਜੀ ਹਾਂਜੀ।
ਉਹ ਦੂਜੀ ਵਾਰ ਆਈ ਸੀ। ਉਹਦੇ ਬੱਚੇ ਪਿੱਛੋਂ ਕਿੰਨੇ ਸੀ ਤੇ ਇੱਥੇ ਕਿੰਨੇ ਸੀ?
ਇਹ ਪਿੱਛੋਂ ਇੱਕ ਲੜਕੀ ਲੈ ਕੇ ਆਈ ਸੀ, ਢਾਈ ਤਿੰਨ ਸਾਲ ਦੀ ਸੀ, ਅਸੀਂ ਗੋਦ ਲਈ ਸੀ ਨਾਲ ਜੀ।
ਢਾਈ ਤਿੰਨ ਸਾਲ ਦੀ ਲੜਕੀ ਸੀ। ਜਿਹੜੀ ਲੜਕੀ ਨਾਲ ਹੋਇਆ ਇਹ ਕਰਮ, ਉਹ ਉਹੀ ਲੜਕੀ ਹੈ ਇਹ?
ਹਾਂਜੀ, ਉਹ ਲੜਕੀ ਹੈ ਜੀ ਉਹ ਹੀ।
ਜੀ।
ਹਾਂਜੀ।
ਤੇ ਜਿਹੜਾ ਹੁਣ ਇਹਦਾ ਆਪਦਾ ਇੱਕ ਬੱਚਾ ਸੀ, ਕੀ ਸੀ, ਮੁੰਡਾ ਜਾਂ ਗੁੱਡੀ ਆ?
ਮੁੰਡਾ ਮੁੰਡਾ ਜੀ।
ਮੁੰਡਾ।
ਹਾਂਜੀ।
ਹੁਣ ਵੇਖੋ, ਲੋਕੀ ਤਾਂ ਗੱਲਾਂ ਕਰਦੇ ਹੋਣਗੇ ਵੀ ਜੇਕਰ ਇਹ ਆਪਦੀ ਹੁੰਦੀ ਸ਼ਾਇਦ ਨਾ ਕਰਦਾ, ਇਹ ਮਤੇਰ ਹੀ ਸੀ ਤਾਂ ਕਰਕੇ ਕਰਿਆ।
ਵੀਰ ਜੀ ਨਹੀਂ, ਅਸੀਂ ਨਹੀਂ ਮੰਨਦੇ, ਧੀ ਤਾਂ ਧੀ ਆ ਜੀ, ਅਤੇ ਉਹ ਮਤੇਰਾ 'ਚ ਕੁਛ ਵੀ ਆ, ਜਿਹੜੇ ਬੱਚੇ ਨੇ ਦੋ ਢਾਈ ਸਾਲ ਦੀ ਲੈ ਕੇ ਚੌਦਾਂ ਪੰਦਰਾਂ ਸਾਲ ਦੀ ਕਰ ਲਈ, ਉਸ ਉਹਨੇ ਮਤੇਰ ਥੋੜ੍ਹਾ ਸਮਝਿਆ ਉਹਨੂੰ, ਧੀ ਬਣਾ ਕੇ ਹੀ ਪਾਲਿਆ ਉਹਨੂੰ।
ਹੂੰ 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 ਜੀ ਜੀ।
ਜੇ ਉਹ ਮਤੇਰ ਸਮਝਦਾ ਤਾਂ ਉਹਨੇ ਕਹਿੰਦੇ ਨੇ ਵੀ ਮੈਂ ਨਹੀਂ ਰੱਖਣੀ ਗੀ, ਲੈ ਜਾਓ ਉਹਨੂੰ ਆਪਦੀ ਨੂੰ।
ਹੂੰ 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 ਇਹ ਜਿਹੜੇ ਇਲਜ਼ਾਮ ਲੱਗੇ, ਕੀ ਦੇਖੋਗੇ ਵੀ ਐਡੇ ਇਲਜ਼ਾਮ ਲੱਗ ਜਾਣੇ? ਜਿਵੇਂ ਆਪਾਂ ਕਹਿੰਦੇ ਨੇ, ਆਪਾਂ ਤਾਂ ਪਿੰਡ ਦੀ ਕੁੜੀ ਨੂੰ ਸਾਰਾ ਨਗਰ ਹੀ ਕਹਿੰਦਾ ਸਾਡੇ ਪਿੰਡ ਦੀ ਕੁੜੀ ਹੈ, ਸਾਡੀ ਧੀ ਹੈ, ਗੁਆਂਢੀਆਂ ਦੀ ਕੁੜੀ ਹੋਵੇ ਜਾਂ ਆਪਾਂ ਉਹਨੂੰ ਆਪਦੀ ਕਹਿੰਦੇ ਆ। ਉਹ ਤਾਂ ਆਪਦੀ ਸੀ, ਤੁਸੀਂ ਕਹਿੰਦੇ ਢਾਈ ਤਿੰਨ ਸਾਲ ਦੀ ਸੀ ਜਦੋਂ ਲਿਆਂਦੀ ਸੀ, ਫਿਰ ਇੱਕਦਮ ਇਲਜ਼ਾਮ ਲੱਗ ਜਾਣੇ, ਕਿਵੇਂ ਦੇਖੋਗੇ ਤੁਸੀਂ ਇਹ ਚੀਜ਼ ਨੂੰ?
ਵੀਰ ਜੀ ਕੁਛ ਨਹੀਂ ਕਹਿ ਸਕਦੇ ਇਸ ਬਾਰੇ,
ਹੂੰ
ਕਿਉਂਕਿ ਦਿਮਾਗ ਇੰਨਾ ਪਰੇਸ਼ਾਨ ਹੋਇਆ ਪਿਆ ਸਾਡੇ ਨਾਲ ਬਣ ਕੀ ਗਿਆ।
ਹੂੰ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਵੇਖੋ, ਪਤਾ ਨਹੀਂ ਲੱਗਦਾ। ਵੇਖੋ ਬਾਈ ਇਸ ਵਕਤ ਬਹੁਤ ਭਾਵੁਕ ਹੋਇਆ ਕਿ ਬਹੁਤ ਮੰਦਭਾਗੀ ਖਬਰ ਹੈ ਜਿਹੜੀ ਦੱਸ ਰਿਹਾ ਬਾਈ ਕਿ ਬਾਈ ਦੇ ਉਸ ਦੇ ਦੋ ਵਿਆਹ ਹੋਏ ਸੀ। ਇਹ ਲੜਕੀ ਪਿੱਛੋਂ ਆਈ ਸੀ, ਢਾਈ ਕੁ ਸਾਲਾਂ ਦੀ ਸੀ ਕਿ ਉਹਨੇ ਆਪਦੀ ਧੀ ਬਣਾ ਕੇ ਰੱਖਿਆ ਹੋਇਆ ਸੀ, ਪਰ ਹੁਣ ਇਹ ਜਿਹੜਾ ਭਾਣਾ ਵਾਪਰਿਆ, ਪਰਿਵਾਰ ਇਸ ਵਕਤ ਹੁਣ ਸਦਮੇ ਦੇ ਵਿੱਚ ਹੈ। ਕਹਿੰਦੇ ਵੀ ਵਾਪਰ ਕੀ ਗਿਆ, ਕੀ ਗੱਲਬਾਤ ਹੋ ਗਈ ਹੈ। ਪਰ ਹੁਣ ਇਹ ਵੀਰ, ਉਸ ਦਾ ਛੋਟਾ ਭਰਾ, ਰੋ ਰਿਹਾ, ਕੁਰਲਾ ਰਿਹਾ ਕਿ ਅਸੀਂ ਤਾਂ ਕਦੇ ਸੋਚਿਆ ਨਹੀਂ ਸੀ ਵੀ ਇਹ ਭਾਣਾ ਵਾਪਰ ਜੂਗਾ। ਕਦੇ ਮਨ ਦੇ ਵਿੱਚ ਸੋਚਿਆ ਸੀ ਵੀ ਆਹ ਗੱਲ ਹੋ ਜੂਗੀ?
ਨਹੀਂ ਵੀਰ ਜੀ ਨਹੀਂ, ਬਹੁਤ ਹੱਸਦਾ ਖੇਡਦਾ ਪਰਿਵਾਰ ਸੀਗਾ। ਅਸੀਂ ਵੈਸ਼ਨੂੰ ਪਰਿਵਾਰ ਆ ਸਾਰਾ, ਅਸੀਂ ਕੋਈ ਨਸ਼ੇ ਦਾ ਆਦੀ ਨਹੀਂ, ਸਾਰੇ ਕੰਮ ਕਾਰ ਵਾਲੇ ਆ।
ਹੂੰ
ਉਹ ਆਪਦਾ ਕੰਮ ਕਾਰ ਕਰਦੇ, ਮੈਂ ਆਪਦਾ ਕਰੀ ਜਾਂਦਾ, ਟਾਈਮ ਪਾਸ ਕਰੀ ਜਾਂਦੇ ਸੀ ਆਪਦਾ।
ਹੂੰ
ਪਰ ਜਿਹੜੀ ਆਹ ਗੱਲ ਨਿਕਲੀ, ਇਹ ਤਾਂ ਸਾਨੂੰ ਵੀਰੇ ਕੋਈ ਰੱਬ ਯਾਦ ਚੇਤੇ ਹੈ ਨਹੀਂ ਸੀ ਵੀਰ ਜੀ ਕੋਈ ਜ਼ਿੰਦਗੀ ਦੇ ਵਿੱਚ ਸਾਡੇ ਨਾਲ ਆਹ ਕੰਮ ਹੋਊਗਾ।
ਹੂੰ।
ਉਸ ਤੋਂ ਬਾਅਦ ਜਦੋਂ ਉਹਨੂੰ ਲੈ ਗਈ ਪੁਲਿਸ, ਜਿਹੜੀ ਤੁਹਾਡੀ ਭਤੀਜੀ ਸੀ, ਉਦੋਂ ਨੂੰ ਤੁਸੀਂ ਰਾਬਤਾ ਨਹੀਂ ਕਾਇਮ ਕੀਤਾ, ਆਪਾਂ ਮਿਲੀਏ, ਗੱਲਬਾਤ ਪੁੱਛ ਗਏ ਵੀ ਪੁੱਤ ਕੀ ਗੱਲਬਾਤ ਆ, ਸਾਨੂੰ ਦੱਸ ਤੂੰ ਬਹਿ ਕੇ?
ਹਾਂਜੀ। ਨਹੀਂ, ਕੁਛ ਨਹੀਂ ਦੱਸਿਆ ਜੀ ਉਹਨੇ। ਉਹ ਲਿਆਏ ਸੀ, ਮੈਂ ਜਦੋਂ ਉਹ ਪੁਲਿਸ ਲੈ ਗਈ ਉਹਦੇ, ਉਹ ਕਹਿੰਦੇ ਵੀ ਤੁਹਾਡੀ ਲੜਕੀ ਨੇ ਕੰਪਲੇਂਟ ਕੀਤੀ ਕੀਤੀ ਇਹਦੇ ਪਾਪਾ 'ਤੇ।
ਹੂੰ
ਉਹ ਮੈਂ ਗਿਆ ਸਕੂਲੋਂ ਲੈ ਕੇ ਆਇਆ, ਜਾ ਕੇ ਉਹਨੂੰ ਪੁੱਛਿਆ, ਮੈਂ ਕਿਹਾ ਪੁੱਤ, ਮੈਂ ਕਿਹਾ ਤੇਰੇ ਪਾਪਾ 'ਤੇ ਕੰਪਲੇਂਟ ਕੀਤੀ ਕਿ ਤੁਸੀਂ ਆਪਣੇ 'ਤੇ? ਅਤੇ ਕਹਿੰਦੇ ਵੀ ਮੈਂ ਕੰਪਲੇਂਟ ਨਹੀਂ ਕੀਤੀ ਕੋਈ, ਕਹਿੰਦੀ ਇਹ ਮੈਂ ਮੈਂ ਕਿਹਾ ਚੱਲ ਠੀਕ ਹੈ ਪੁੱਤ, ਘਰੇ ਚੱਲ ਕੰਮ ਆ।
ਹੂੰ
ਕਹਿੰਦੀ ਕੀ ਗੱਲ ਆ? ਮੈਂ ਕਿਹਾ ਤੇਰੇ ਪਾਪਾ ਨੂੰ ਪੁਲਿਸ ਲੈ ਕੇ ਆਏ ਕਰਕੇ।
ਹੂੰ
ਅਤੇ ਕਹਿੰਦੀ ਚਲੋ ਮੈਂ ਘਰੇ ਆਉਣੀ ਆ। ਘਰੇ ਬੁੜੀਆਂ ਨੇ ਅੰਦਰ ਵਾੜ ਲਈ, ਪਤਾ ਨਹੀਂ ਉਹਦੇ ਨਾਲ ਕੀ ਗੱਲਬਾਤ ਕੀਤੀ ਕੀ ਨਹੀਂ ਕੀਤੀ, ਉਹ ਪਰਮਾਤਮਾ ਜਾਣਦਾ ਹੈ।
ਹੂੰ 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 ਲੜਕੀ ਹੁਣ ਤੁਹਾਡੇ ਕੋਲ ਆ ਤੇ ਨਾਨਕੀ ਚ?
ਬਸ ਇੰਨੀ ਗੱਲਬਾਤ ਹੀ ਹੋਈ ਹੈ ਜੀ। ਨਹੀਂ ਜੀ, ਉਹ ਨਾਨਕੀ ਹੈ ਜੀ, ਨਾਨਕੀ ਗਈ ਹੈ ਜੀ ਉਹ।
ਨਾਨਕੀ ਚਲੀ ਗਈ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੀ ਉਹਦੀ ਮਾਤਾ ਉਹ?
ਮਾਤਾ ਦਾ ਹਜੇ ਉਹ ਥਾਣੇ ਜੀ ਪੁਲਿਸ ਵਾਲਿਆਂ ਕੋਲ, ਦੇਖੋ ਕੀ ਦੱਸਦੇ ਆ। ਉਹਨਾਂ ਨੂੰ ਬੁਲਾਇਆ ਉਸੇ ਤਰੀਕ ਸੀ ਹੋਣੀ ਕੋਈ ਉਹਨਾਂ ਦੀ, ਉੱਥੇ ਬੁਲਾਇਆ, ਲੜਕੀ ਵੀ ਗਈ ਹੈ, ਮਾਂ ਵੀ ਗਈ ਉਹਦੀ, ਦੇਖੋ ਜੋ ਕੀ ਬਣਦਾ ਸ਼ਾਮ ਤੱਕ ਜੀ।
ਹੂੰ ਜੀ। ਨਾਨਕੇ ਅ, ਅੱਜ ਗਈ ਨੂੰ ਕਿੰਨਾ ਟਾਈਮ ਹੋ ਗਿਆ ਗੁੱਡੀ ਨੂੰ?
ਨਾਨਕੀ ਗਈ ਨੂੰ ਹੋ ਗਈ ਆ ਦਸ, ਜਿੱਦਾਂ ਦਾ ਰੌਲਾ ਪਿਆ ਉਦੋਂ ਦੀ ਨਾਨਕੀ ਹੈ ਜੀ।
ਰੌਲਾ ਪਈ ਨੂੰ ਕਿੰਨੇ ਕੁ ਦਿਨ ਹੋ ਗਿਆ ਜੀ?
ਵੀਰਵਾਰ ਦੀ ਗੱਲ ਆ ਜੀ ਇਹ।
ਵੀਰਵਾਰ ਦੀ ਗੱਲ।
ਹਾਂਜੀ ਹਾਂਜੀ।
ਗੱਲ ਆਈ ਹੋਣੀ ਨਿਕਲ ਕੇ ਬਾਹਰ ਇੱਕਦਮ।
ਹਾਂਜੀ ਹਾਂਜੀ, ਇੱਕਦਮ ਹੀ, ਇੱਕਦਮ ਹੀ। ਇਹਦਾ ਜਿਵੇਂ ਨਾ ਕਈ ਅੱਗ ਦਾ ਭਾਂਬੜ ਸੁੱਟਤਾ ਹੋਣਾ ਕਿਸੇ ਨੇ, ਜਿਵੇਂ ਅੱਗ ਫੈਲਦੀ ਆ, ਅੱਗ ਵਾਂਗੂ ਗੱਲ ਫੈਲ ਗਈ ਜੀ ਇਹ।
ਹੂੰ ਹੂੰ ਲੜਕੀ ਹੁਣ ਜਾਣੀ ਕਿ ਆਪਦੇ ਨਾਨਕੇ ਪਰਿਵਾਰ ਚਲੇ ਗਈ।
ਹਾਂ, ਨਾਨਕੇ ਪਰਿਵਾਰ ਚਲੀ ਗਈ, ਹਾਂਜੀ।
ਜੀ। ਤੁਸੀਂ ਕੋਈ ਰਾਬਤਾ ਨਹੀਂ ਕੀਤਾ ਵੀ ਆਪਾਂ ਜਾ ਕੇ ਪੁੱਛ ਲਈਏ, ਗੱਲਬਾਤ ਕਰ ਲਈਏ, ਜਾਂ ਲੜਕੀ ਨੇ ਕਿਹਾ ਹੋਵੇ ਵੀ ਚਾਚਾ ਮੈਂ ਤੁਹਾਡੇ ਕੋਲੇ ਆ ਜਾਣੀ ਇੱਥੇ?
ਨਹੀਂ ਜੀ ਨਹੀਂ ਨਹੀਂ, ਗੱਲਬਾਤ ਨਾ ਜੀ ਨਾ ਨਾ। ਨਹੀਂ, ਕੁਛ ਨਹੀਂ ਕਿਹਾ ਜੀ ਉਹਨੇ, ਕੁਛ ਨਹੀਂ ਕਿਹਾ ਜੀ ਉਹਨੇ ਤਾਂ।
ਹੂੰ ਜੀ। ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਇਹ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਜਿਵੇਂ ਇਲਜ਼ਾਮ ਲੱਗ ਰਹੇ ਨੇ, ਇਹ ਬਾਈ ਕਹਿੰਦਾ ਵੀ ਮੇਰਾ ਜਿਹੜਾ ਫਾਦਰ ਸਾਹਿਬ ਹੈ ਬਿਲਕੁਲ ਨਿਰਦੋਸ਼ ਹੈ, ਇਹੋ ਜਿਹੀ ਗੱਲ ਹੈ ਨਹੀਂ ਗੀ।
ਜੋ ਬੱਚੀ ਸਾਡੇ ਘਰੇ ਰਹਿੰਦੀ ਭਤੀਜੀ ਮੇਰੀ, ਉਹ ਸਾਡੇ ਬਹੁਤ ਕਰੀਬ ਰਹਿੰਦੀ ਸੀਗੀ ਅਤੇ ਮੈਨੂੰ ਨਹੀਂ ਲੱਗਦਾ ਵੀ ਉਹ ਮੇਰੇ ਭਾਈ ਨੇ ਕਿ ਕਦਮ ਜਾਂ ਕੋਈ ਚੱਕਿਆ ਹੋਊਗਾ ਵੀ ਜਾਂ ਬੱਚੀ ਨੇ ਕਦਮ ਚੱਕਿਆ, ਬੱਚੀ ਕਿਸੇ ਝਾਂਸੇ ਵਿੱਚ ਆ ਕੇ ਉਸ ਨੂੰ ਫਸਾਇਆ ਗਿਆ,
ਹੂੰ ਹੂੰ ਹੂੰ
ਬੱਚੀ ਨੂੰ ਗਾਈਡ ਕੀਤਾ ਗਿਆ, ਵੱਧ ਤੋਂ ਬਹੁਤ ਜ਼ਿਆਦਾ ਗਾਈਡ ਕੀਤਾ ਗਿਆ ਬੱਚੀ ਨੂੰ।
ਹੂੰ
ਅਸੀਂ ਕਹਿੰਦੇ ਜੇ ਮੇਰਾ ਭਰਾ ਨੂੰ ਦੋਸ਼ਣ ਆ ਤਾਂ ਉਹਨੂੰ ਇਨਸਾਫ ਮਿਲਣਾ ਚਾਹੀਦਾ।
ਹੂੰ ਅਹ ਕੋਈ ਵੀ ਬਾਪ ਹੋਵੇ ਵੀ ਐਡਾ ਜਿਹੜਾ ਗਲਤ ਕੰਮ ਆ ਕਦੇ ਨਹੀਂ ਕਰ ਕਰ ਸਕਦਾ।
ਵੀਰ ਜੀ, ਅਸੀਂ ਵੀ ਇਹੀ ਸੋਚਦੇ ਵੀ ਨਹੀਂ ਨਹੀਂ ਕਰ ਸਕਦਾ ਐਡਾ ਕੰਮ, ਕਿਉਂ ਜਿਹੜਾ ਬੱਚ ਬੰ ਪਿਓ ਨੇ ਆਪਦੀ ਧੀ ਛੋਟੀ ਲਿਆ ਕੇ ਪਾਲੀ, ਐਡੀ ਵੱਡੀ ਕੀਤੀ ਉਹਨੇ, ਉਹ ਪਿਓ ਨਹੀਂ ਕਰ ਸਕਦਾ, ਐਡਾ ਕਦਮ ਨਹੀਂ ਚੁੱਕ ਸਕਦਾ ਉਹ।
ਹੂੰ ਹੂੰ ਹੂੰ
ਬੱਚੀ ਨੂੰ ਕਿਸੇ ਝਾਂਸੇ ਵਿੱਚ ਲਿਆਂਦਾ ਗਿਆ ਵਾ, ਝਾਂਸੇ ਵਿੱਚ ਲਿਆ ਕੇ ਉਹਦੇ ਪਿਓ ਨੂੰ ਫਸਾਇਆ ਗਿਆ ਵਾ।
ਹੂੰ ਕੋਈ ਨਸ਼ਾ ਕਰਦਾ ਸੀ ਤੁਹਾਡਾ ਭਰਾ?
ਨਹੀਂ ਵੀਰ ਜੀ, ਨਸ਼ਾ ਨਹੀਂ, ਪੈਗ ਪੁੱਗ ਜ਼ਰੂਰ ਲਾਉਂਦੇ ਸੀਗੇ ਹਫ਼ਤੇ ਖੰਡ ਬਾਅਦ, ਦਸਾਂ ਦਿਨਾਂ ਬਾਅਦ ਲਾ ਲੈਂਦੇ ਸੀਗੇ, ਪਰ ਹੋਰ ਕਿਸੇ ਨਸ਼ਾ ਨਹੀਂ ਕਰਦਾ ਸੀ ਕੋਈ ਵੀ ਉਹ।
ਹੂੰ, ਜੇਕਰ ਨਸ਼ਾ ਕਰਦਾ ਹੋਵੇ ਤਾਂ ਲੋਕਾਂ ਦੇ ਅੰਦਾਜ਼ੇ ਵੀ ਹੋ ਸਕਦੇ ਆ ਵੀ ਉਹ ਅ, ਸ਼ਰਾਬੀ ਕੁਆਬੀ ਆ ਜਾਂ ਉਹ ਨਸ਼ਾ ਕਰਦਾ ਹੈ, ਨਸ਼ੇ ਦੀ ਵਾਧ ਘਾਟ ਵਿੱਚ ਆ ਕੇ ਕੋਈ ਕੰਮ ਕਰ, ਲੋਕ ਕਾਫੀ ਤਰ੍ਹਾਂ ਦੇ ਸਵਾਲ ਚੁੱਕਦੇ ਆ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਕਹਿੰਦੇ ਨਸ਼ਾ ਵੀ ਨਹੀਂ ਕਰਦਾ ਸੀ ਉਹ?
ਨਹੀਂ ਵੀਰ ਜੀ, ਨਸ਼ਾ ਕੋਈ ਵੀ ਨਹੀਂ ਕਰਦਾ ਸਾਡੇ, ਕੋਈ ਵੀ ਨਹੀਂ ਕਰਦਾ। ਨਾ ਅਸੀਂ ਕਿਸੇ ਨਾਲ ਪਿੰਡ 'ਚ ਲਾਗ ਡਾਟ ਕੋਈ, ਨਾ ਕੋਈ ਸਾਡਾ ਲੜਾਈ ਝਗੜਾ, ਨਾ ਕਿਸੇ ਨਾਲ। ਹਰੇਕ ਪਾਰਟੀ ਬਾਜੀ ਨਾਲ ਬਹਿਣਾ ਉੱਠਣਾ ਰੱਖਦਾ ਸੀ ਆਪਦਾ, ਬਹੁਤ ਲਿੰਕ ਸੀ ਉਹਨਾਂ ਦੇ, ਬਹੁਤ ਵਧੀਆ ਬੰਦਾ ਸੀ ਐਵੇਂ ਕਹਿ ਦਈਏ।
ਹੂੰ ਤੁਹਾਡੇ ਭਰਾ ਦੀ ਉਮਰ ਕਿੰਨੀ ਕੁ ਸੀ?
ਚਾਲੀ ਸਾਲ ਦੀ ਉਮਰ ਸੀ ਉਹਨਾਂ ਦੀ।
ਚਾਲੀ ਸਾਲ ਦੀ।
ਹਾਂਜੀ ਹਾਂਜੀ।
ਤੇ ਜਿਹੜੀ ਤੁਹਾਡੀ ਭਰਜਾਈ ਸੀ, ਵਿਆਹ ਕੇ ਲੈਂਦੀ ਸੀ, ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ?
ਇਹਦੇ ਵਿਆਹ ਨੂੰ ਹੋ ਗਏ ਤੇਰਾਂ ਚੌਦਾਂ ਸਾਲ ਹੋ ਗਏ ਉਹਨਾਂ ਨੂੰ ਜੀ।
ਤੇਰਾਂ ਚੌਦਾਂ
ਹਾਂ, ਤੇਰਾਂ, ਹਾਂ, ਬਾਰਾਂ ਤੇ ਤੇਰਾਂ, ਬਾਰਾਂ ਤੇਰਾਂ ਸਾਲ ਇੱਥੇ ਇੱਥੇ ਕੁ ਜਿਹੇ ਹੋ ਗਏ ਜੀ। ਹਾਂਜੀ।
ਇਹ ਦੋਨਾਂ ਮੀਆਂ ਬੀਬੀ ਦੀ ਵਧੀਆ ਬਣਦੀ ਸੀ?
ਹਾਂਜੀ, ਬਹੁਤ ਵਧੀਆ ਜੀ, ਹਾਂ, ਬਹੁਤ ਵਧੀਆ ਬਣਦੀ ਸੀ, ਐਵੇਂ ਕਹੀਏ ਜੀ।
ਕੀ ਲੱਗਦਾ ਫਿਰ ਬੱਚੀ ਨੇ ਆਦੀ ਮਾਤਾ ਤੋਂ ਪਿਤਾ ਤੋਂ ਵੱਖ ਹੋ ਕੇ ਜਿਹੜਾ ਕੰਪਲੇਂਟ ਕਰਤੀ?
ਦੇਖੋ ਜੀ, ਆਪਾਂ ਕਹਿ ਸਕਦੇ ਹਾਂ ਕਿ ਬੱਚੀ, ਉਹੀ ਗੱਲ ਜੀ, ਬੱਚੀ ਕਿਸੇ ਝਾਂਸੇ 'ਚ ਆ ਕੇ ਬੱਚੀ ਨੇ ਗਲਤ ਗਲਤ ਕਦਮ ਚੱਕ ਲਿਆ।
ਜੀ, ਜਦੋਂ ਜਦੋਂ ਅ, ਤੁਹਾਡੇ ਭਰਾ ਨੂੰ ਲੈ ਕੇ ਗਏ ਇੱਥੋਂ ਪੁਲਿਸ ਵਾਲੇ, ਉਦੋਂ ਤੁਹਾਡੀ ਭਰਜਾਈ ਘਰੇ ਸੀ?
ਹਾਂਜੀ। ਹਾਂਜੀ ਹਾਂ, ਘਰੇ ਸੀਗੇ, ਹਾਂਜੀ, ਘਰੇ ਸੀ।
ਉਦੋਂ ਉਦੋਂ ਘਰੇ ਸੀ?
ਹਾਂਜੀ ਹਾਂਜੀ ਹਾਂਜੀ।
ਉਹ ਉਹਦੇ ਨਾਲ ਕੋਈ ਗੱਲਬਾਤ ਨਹੀਂ ਹੋਈ ਵੀ ਭਰਜਾਈ ਉਹਨੂੰ ਲੈ ਚੱਲੇ ਆ, ਵੀ ਉਹਦੇ ਤੇ ਕੰਪਲੇਂਟ ਕੀਤੀ ਹੈ, ਵੀ ਕੀ ਗੱਲਬਾਤ?
ਉਹ ਮੈਨੂੰ ਪੁੱਛਿਆ ਸੀ ਭਰਜਾਈ ਅੱਜ ਨੂੰ, ਮੈਂ ਕਿਹਾ ਭਾਬੀ ਕੀ ਗੱਲ ਹੋ ਗਈ ਵੀ ਬਾਈ ਪੁਲਿਸ ਲੈ ਗਏ? ਉਹ ਕਹਿੰਦੀ ਮੈਨੂੰ ਤਾਂ ਆਪ ਨਹੀਂ ਪਤਾ ਵੀ ਕਾਹਤੋਂ ਲੈ ਕੇ ਗਏ ਆ। ਉਹ ਮੈਨੂੰ ਕਹਿੰਦੀ ਵੀ ਸ਼ਾਇਦ ਕਿਸੇ ਦਾ ਘਰ ਘੁਰ ਨਾ ਕੋਈ ਦੱਸਣਾ ਹੋਵੇ ਤਾਂ ਗੱਡੀ 'ਚ ਬਹਾ ਕੇ ਲੈ ਗਏ ਹੁਣ। ਫਿਰ ਅਸੀਂ ਮੋਟਰਸਾਈਕਲ 'ਤੇ ਗਏ ਵੀ ਮਗਰ ਗੱਡੀ ਦੇ, ਵੀ ਇਹ ਕਿਸੇ ਦੇ ਘਰੇ ਨਾ ਗਏ ਹੁਣ ਕਿਤੇ। ਚਲੋ ਦੇਖਿਆ ਜੀ ਪਿੰਡ 'ਚ ਗੱਡੀ ਹੈ ਨਹੀਂ ਸੀਗੀ। ਸਾਨੂੰ ਫਿਰ ਜੇ ਅਸੀਂ ਮੁੜ ਕੇ ਘਰੇ ਆਏ, ਸਾਨੂੰ ਪੰਦਰਾਂ ਮਿੰਟਾਂ ਬਾਅਦ ਫੋਨ ਆ ਗਿਆ, ਕਹਿੰਦੇ ਵੀ ਤੁਸੀਂ ਥਾਣੇ ਮਹਿਣੇ ਆ ਜਾਓ।
ਹੂੰ। ਜਦੋਂ ਲੈ ਕੇ ਕੁੜੀ ਵੀ ਘਰੇ ਸੀ?
ਨਹੀਂ, ਕੁੜੀ ਹੈ ਨਹੀਂ ਸੀ ਘਰੇ, ਕੁੜੀ ਸਕੂਲ ਗਈ ਵੀ ਸੀਗੀ ਜੀ।
ਕੁੜੀ ਤੁਸੀਂ ਦੱਸ ਰਹੇ ਸੀ ਸਕੂਲੋਂ ਲਿਆਂਦੀ ਜਾ ਕੇ।
ਹਾਂਜੀ ਹਾਂਜੀ, ਬਾਅਦ 'ਚ ਲੈ ਕੇ ਆਂਦੀ ਜਾ ਕੇ ਅਸੀਂ ਜੀ।
ਕੁੜੀ ਨੂੰ ਬਰਲਾ ਕੇ ਪੁੱਛਿਆ ਨਹੀਂ ਵੀ ਪੁੱਤ ਤੂੰ ਕੰਪਲੇਂਟ ਕਾਹਤੋਂ ਦਿੱਤੀ ਜਾਂ ਕਿ ਚੱਕ ਚ ਆ ਗਈ, ਕੀ ਗੱਲਬਾਤ ਆ, ਸਾਰੇ ਆਪਾਂ ਪੁੱਛ ਹੀ ਲੈਣਾ। ਚਾਚਾ ਸੀ, ਚਾਚਾ ਵੀ ਇੱਕ ਪਿਓ ਵਰਗਾ ਹੀ ਹੁੰਦਾ।
ਮੈਂ ਪੁੱਛਿਆ ਸੀ ਪਹਿਲਾਂ ਤਾਂ ਮੈਂ ਸਕੂਲੇ ਪੁੱਛਣ ਪਾਸੇ ਕਰਕੇ, ਮੈਂ ਕਿਹਾ ਪੁੱਤ ਵੀ ਕੰਪਲੀਟ ਕੀਤੀ ਆਪਣੇ ਪਾਪਾ ਤੇ? ਕਹਿੰਦੀ ਨਹੀਂ ਕੀਤੀ। ਮੁੜ ਕੇ ਘਰੇ ਆ ਕੇ ਬੁੜੀਆਂ ਅੰਦਰ ਵਾੜ ਲਈ ਉਹਨੇ, ਸਾਨੂੰ ਕੋਲੇ ਨਹੀਂ ਜਾਣ ਦਾ ਗੁੱਡੀ ਦੇ। ਪਤਾ ਨਹੀਂ ਉਹ ਉਹਨੇ ਬੁੜੀਆਂ ਨਾਲ ਕੀ ਗੱਲਬਾਤ ਕੀਤੀ ਜਾਂ ਉਹਦੀ ਮਾਂ ਨੇ ਕੀ ਗੱਲ ਗੱਲਬਾਤ ਕੀਤੀ ਜਾਂ ਨਹੀਂ ਕੀਤੀ, ਇਹ ਉਹਨਾਂ ਨੂੰ ਪਤਾ ਜੀ।
ਇਹ ਕੁੜੀ ਦੀ ਮਾਂ ਨੇ ਗੱਲ ਕਰੀ ਕੁੜੀ ਨਾਲ?
ਹਾਂਜੀ ਹਾਂਜੀ ਹਾਂਜੀ।
ਹੂੰ। ਜਦੋਂ ਤੁਸੀਂ ਸਕੂਲੋਂ ਲਿਆਂਦੀ ਤੇ ਕੁੜੀ ਦੀ ਮਾਂ ਵੀ ਘਰੇ ਸੀ?
ਹਾਂਜੀ।
ਉਦੋਂ ਤੁਹਾਡੇ ਘਰੇ ਹੀ ਕਮਰੇ 'ਚ ਬਹਿ ਕੇ?
ਹਾਂਜੀ ਹਾਂ, ਘਰੇ ਘਰੇ ਹੀ, ਹਾਂਜੀ, ਘਰੇ ਹੀ, ਕਮਰੇ 'ਚ ਬਹਿ ਕੇ ਪੁੱਛਿਆ।
ਫਿਰ ਤੁਸੀਂ ਦੋਨਾਂ ਨੂੰ ਬਹਾ ਕੇ ਗੱਲ ਨਹੀਂ ਕਰੀ? ਕੁੜੀ ਵੀ ਬੈਠੀ ਸੀ, ਤੁਹਾਡੀ ਭਰਜਾਈ ਵੀ ਬੈਠੀ ਸੀ, ਵੀ ਆਹ ਗੱਲਬਾਤ ਕੀ ਹੋ ਗਿਆ, ਵੀ ਹੁਣ ਭਰਾ ਫਸ ਗਿਆ?
ਵੀਰ ਜੀ, ਕੋਲੇ ਜਾਣ ਹੀ ਦਿੱਤਾ ਮੈਨੂੰ ਤਾਂ ਉਹਨਾਂ ਨੇ। ਘਰੇ ਇਕੱਠ ਹੀ ਯਾਨੀ ਕਿ ਇੰਨਾ ਹੋ ਗਿਆ, ਸਾਡਾ ਸਾਰਾ ਪਿੰਡ ਸਾਡੇ ਘਰੇ ਇਕੱਠਾ ਹੋ ਗਿਆ। ਸਾਨੂੰ ਕੋਈ ਸੁੱਝਣ ਨਹੀਂ, ਸਾਡੇ ਨਾਲ ਬਣ ਕੇ ਗਿਆ ਇਹ।
ਹੂੰ
ਜੇ ਚਲੋ ਗੁੱਡੀ ਨਾਲ ਕੋਈ ਗੱਲਬਾਤ ਕਰਦਾ ਵੀ ਸੀਗਾ, ਕਹਿੰਦੀ ਤਿੰਨ ਸਾਲ ਹੋ ਗਏ, ਫਿਰ ਤਿੰਨ ਸਾਲ ਦਾ ਉਹਨੇ ਕਿਉਂ ਨਹੀਂ ਮੂੰਹ ਖੋਲਿਆ ਉਹਨੇ?
ਹੂੰ। ਨਹੀਂ, ਇਹ ਤਿੰਨ ਸਾਲ ਦੀ ਗੱਲ ਕਹਿੰਦੀ ਹੈ, ਕੌਣ, ਭਰਜਾਈ ਕਹਿੰਦੀ ਸੀ?
ਕੁੜੀ ਕਹਿੰਦੀ, ਕੁੜੀਆ ਕਹਿੰਦੀ ਸੀਗੀ।
ਕੁੜੀ ਕਹਿੰਦੀ ਤਿੰਨ
ਹਾਂ, ਕੁੜੀ ਕਹਿੰਦੀ ਤਿੰਨ ਸਾਲ ਹੋ ਗਏ ਮੈਨੂੰ ਐਂ ਕਰਦੇ ਨੂੰ, ਮੈਂ ਤਿੰਨ ਸਾਲ ਦਾ ਫਿਰ ਕਿਉਂ ਨਹੀਂ ਮੂੰਹ ਖੋਲਿਆ ਉਹਨੇ ਸਾਡੇ ਕੋਲੇ? ਅਸੀਂ ਇੱਕੇ ਘਰ 'ਚ ਇਕੱਠੇ ਰਹਿੰਦੇ ਹਾਂ, ਸਾਡੇ ਕੋਲੇ ਬਹਿੰਦੀ ਉੱਠਦੀ ਸੀਗੀ, ਸਾਨੂੰ ਦੱਸਦੀ।
ਹੂੰ।
ਤਿੰਨ ਸਾਲ ਕਿਉਂ ਫਿਰ ਉਹਨੇ ਮੂੰਹ ਆਪਣਾ ਕਿਉਂ ਬੰਦ ਰੱਖਿਆ ਉਹਨੇ? ਸਾਡੇ ਕੋਲੇ ਖੋਲ੍ਹਦੀ, ਅਸੀਂ ਆਪੇ ਕੁਛ ਨਾ ਕੁਛ ਹੱਲ ਕਰਦੇ ਉਹਦਾ, ਬੱਚੀ ਸਪੋਰਟ ਕਰਦੇ।
ਹੂੰ। ਦੇਖੋ, ਬੱਚਾ ਆਦੀ ਮਾਂ ਪਿਓ ਕੋਲ ਕੋਲ ਤਾਂ ਗੱਲ ਕਰਦਾ, ਜੇ ਤੁਹਾਡੇ ਕੋਲ ਨਹੀਂ ਕਰਨੀ ਸੀ, ਆਦੀ ਮਾਂ ਕੋਲ ਤਾਂ ਕੋਈ ਗੱਲ ਕਰਦੀ।
ਨਹੀਂ, ਮਾਂ ਕੋਲੇ ਵੀ ਨਹੀਂ ਕੁਛ ਗੱਲ ਕੀਤੀ ਕੋਈ ਵੀ ਨਹੀਂ ਜੀ।
ਹੂੰ।
ਮਾਂ ਕੋਲੇ ਵੀ ਕੁਛ ਨਹੀਂ ਗੱਲ ਕੀਤੀ। ਮਾਂ ਤਾਂ ਉਹਦੀ ਮਾਂ ਨੇ ਕਿਹਾ ਮੈਨੂੰ, ਕਹਿੰਦੀ ਮੈਨੂੰ ਦੋ ਚਾਰ ਦਿਨ ਹੋ ਗਏ ਕਹਿੰਦੀ ਨੂੰ ਵੀ ਪਾਪਾ ਮੈਨੂੰ ਛੇੜਦਾ। ਚਲੋ ਆਪਾਂ ਕਹਿ ਹੀ ਦਿੰਦੇ ਹਾਂ, ਚਲ ਬੱਚਾ ਕੋਲ ਨਹੀਂ, ਮਾਂ ਪਿਓ ਗਲਤ ਕਰਦੇ ਆ ਬੱਚਿਆਂ ਨਾਲ। ਹੁਣ ਉਹਦੇ ਭਾਬੀ ਨੂੰ, ਭਰਜਾਈ ਨੂੰ ਕੀ ਪਤਾ ਸੀਗਾ ਵੀ ਇਸ ਤਰ੍ਹਾਂ ਕਰਦਾ, ਕੀ ਕਰਦਾ ਉਹ।
ਹੂੰ। ਨਹੀਂ, ਜਿਹੜਾ ਤੁਸੀਂ ਗੱਲ ਦੱਸ ਰਹੇ ਹੋ ਵੀ ਕੁੜੀ ਕਹਿੰਦੀ ਸੀ ਆਦੀ ਮਾਤਾ ਨੂੰ ਵੀ ਮੈਨੂੰ ਡੈਡੀ ਛੇੜਦਾ?
ਹਾਂ, ਗੁੱਡੀ ਕਹਿੰਦੀ ਸੀ ਹਾਂ ਵੀ ਡੈਡੀ ਮੈਨੂੰ ਛੇੜਦਾ ਵਾ। ਚਲੋ ਆਪਾਂ ਕਹਿ ਹੀ ਦਿੰਦੇ, ਚੱਲ ਪੁੱਤ ਕੋਈ ਨੀ, ਤੇਰਾ ਡੈਡੀ ਤੇਰੇ ਨਾਲ ਹੱਥ ਖੇਡ ਹੱਸਦਾ ਖੇਡਦਾ ਵਾ। ਹੁਣ ਆਪਣੇ ਵਿੱਚ ਹੀ ਗੱਲ ਦਾ ਕੀ ਪਤਾ ਸੀਗਾ।
ਹੂੰ। ਉਹ ਤਾਂ ਵੈਸੇ ਹੀ ਚਲੋ ਚੌੜ ਮਸ਼ਕਰੀ ਬੱਚੇ ਦਾ
ਚੋੜ ਮਸ਼ਕਰੀ ਹਾਂ ਕਰ ਲੈਂਦੇ ਆਪਾਂ, ਹਾਂਜੀ ਹਾਂਜੀ ਹਾਂਜੀ, ਪਰ ਆ ਵਿਚਲੀ ਗੱਲ ਦਾ ਸਾਨੂੰ ਕੋਈ ਪਤਾ ਨਹੀਂ ਸੀਗਾ ਜੀ।
ਹੂੰ।
ਹੁਣ ਕੀ ਇਨਸਾਫ ਮੰਗਦੇ ਹੋ ਤੁਸੀਂ?
ਇਨਸਾਫ ਵੀਰ ਜੀ, ਮੈਂ ਤਾਂ ਇਹ ਮੰਗਦਾ, ਜੀ ਮੇਰਾ ਭਰਾ ਸੱਚਾਈ ਤੇ ਆ, ਵਾਹਿਗੁਰੂ ਉਹਦੇ ਨਾਲ ਆ, ਤਾਂ ਉਹਨੂੰ ਇਨਸਾਫ ਜ਼ਰੂਰ ਮਿਲੂਗਾ।
ਹੂੰ ਜੀ।
ਜੇ ਉਹਨੇ ਕੀਤਾ ਹੋਇਆ ਤਾਂ ਉਹਨੂੰ ਸਜ਼ਾ ਵੀ ਮਿਲੂਗੀ। ਵੀਰ ਜੀ, ਅਸੀਂ ਇੰਨੀ ਗਰੀਬੀ 'ਚੋਂ ਉੱਠੇ ਆ ਨਾ, ਗਰੀਬੀ ਨਹੀਂ ਦੇਖੀ ਅਸੀਂ, ਮੈਂ ਤੇ ਮੇਰੇ ਭਰਾ ਨੇ ਅੰਤ ਤੋਂ ਬੜੀ ਗਰੀਬੀ ਦੇਖੀ ਆ। ਜੇ ਅੱਜ ਅਸੀਂ ਪੈ ਆਪਦੇ ਪੈਰਾਂ ਸਿਰ ਖੜ੍ਹੇ ਹੋਏ ਆ, ਪਰ ਲੋਕਾਂ ਤੋਂ ਸਾਡੀ ਤਰੱਕੀ ਨਹੀਂ ਜਰ ਹੁੰਦੀ ਗੀ। ਜਿਹੜੀ ਉਹ ਗੁੱਡੀ ਆ, ਉਹ ਇੰਨੀ ਜੋਗੀ ਹੈ ਨਹੀਂ, ਉਹਨੂੰ ਕਿਸੇ ਨੇ ਵਰਲਾ ਕੇ ਝੂਠਾ ਕੇਸ ਪਵਾਇਆ ਗਿਆ ਉੱਤੇ। ਮੈਂ ਇੰਨਾ ਕਹਿਣਾ ਚਾਹੁੰਦਾ ਕਿ ਜੇ ਮੇਰਾ ਭਰਾ ਗਲਤ ਆ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ, ਜੇ ਨਹੀਂ ਗਲਤ ਆ ਉਹਨੂੰ ਇਨਸਾਫ ਮਿਲਣਾ ਚਾਹੀਦਾ।
ਹੂੰ ਨਹੀਂ, ਅਮ, ਉਹ ਤਾਂ ਤੁਹਾਡੀ ਗੱਲ ਸਹੀ ਹੈ ਵੀ ਜੇਕਰ ਗਲਤ ਹੈ ਤਾਂ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਪਰ ਇੱਕ ਗੱਲ ਤੁਸੀਂ ਹੋਰ ਵੀ ਕੁਝ ਦੱਸ ਰਹੇ ਸੀ ਵੀ ਜਿਹੜੀ ਕੁੜੀ ਹੈ ਉਹਦੇ ਪਿੱਛੇ ਵੀ ਕੋਈ ਰਾਜ ਹੋ ਸਕਦਾ ਵੀ ਕੀ ਗੱਲ ਕਰ ਰਹੇ ਸੀ ਤੁਸੀਂ ਕੁਝ?
ਹਾਂਜੀ ਵੀਰ ਜੀ, ਹੋ ਸਕਦਾ ਰਾਜ, ਅਸੀਂ ਕਹਿੰਦੇ ਵੀ ਸਾਜ਼ਿਸ਼ ਆ ਕੋਈ, ਸਾਨੂੰ ਫਸਾਇਆ ਗਿਆ ਜਾਣ ਕੇ, ਸਾਡੀ ਇੱਜ਼ਤ ਰੋਲਣ ਦੇ ਮਾਰਿਆ ਨੇ ਕਿਸੇ ਨੇ, ਕੁੜੀ ਨੂੰ ਗਾਈਡ ਕੀਤਾ ਗਿਆ ਹੋ ਸਕਦਾ। ਬੱਚੀ ਆ, ਨਹੀਂ ਸਮਝਦਾਰ ਹੈਗੀ ਇੰਨੀ, ਉਹਨੂੰ ਨਹੀਂ ਸਮਝ ਸੀ ਮੇਰੇ ਪਿਓ ਨਾਲ ਕੀ ਬਣੂਗਾ। ਉਹ ਤਾਂ ਗੁੱਡੀ ਬਾਰੇ ਇੰਨਾ ਸੋਚਦਾ ਸੀ ਕਿ ਮੈਂ ਉਹਨੂੰ ਪੜ੍ਹਾਵਾਂ ਲਿਖਾਵਾਂ, ਵਧੀਆ ਕੰਮ ਕਾਰ 'ਤੇ ਲਾਵਾਂ ਉਹਦਾ।
ਅੱਛਾ, ਕੋਈ ਨਹੀਂ।
ਆਪਾਂ ਨੂੰ ਹੁੰਦਾ ਹੀ ਬੱਚੇ ਤਰੱਕੀ ਕਰਨ ਆਪਣੇ।
ਹੂੰ ਹੂੰ ਹੂੰ
ਕਿਹੜਾ ਮਾਂ ਬਾਪ ਨਹੀਂ ਕਹਿੰਦੇ ਮੇਰੇ ਬੱਚੇ ਤਰੱਕੀ ਕਰਨ, ਮੇਰਾ ਮਾਂ ਪਿਓ ਦਾ ਨਾਂ- ਨਾਂ ਰੋਸ਼ਨ ਕਰਨ, ਵੱਡੇ ਹੋਣ, ਆਪਦੇ ਕੰਮ ਕਾਰ ਸੈੱਟ ਕਰ ਲੈਣਾ ਆਪਦੇ।
ਹੂੰ ਹੂੰ ਹੂੰ
ਪਰ ਮੇਰੇ ਭਰਾ ਦੀ ਪਿੰਡ 'ਚ ਬਹੁਤ ਬਣੀ ਵੀ ਸੀਗੀ।
ਹੂੰ
ਉਹਨੇ ਮੈਨੂੰ ਨਹੀਂ ਸੀ ਪਿੰਡ 'ਚ ਜਾਣ ਦੀ ਕਿ ਮੈਂ ਤਾਂ ਚੌਵੀ ਘੰਟੇ ਬਾਹਰ ਰਹਿੰਦਾ ਸੀ, ਸ਼ਾਮ ਨੂੰ ਘਰੇ ਆਉਂਦਾ ਸੀ ਕੰਮ ਤੋਂ।
ਹੂੰ ਹੂੰ
ਪਰ ਮੇਰਾ ਭਰਾ ਘਰੇ ਦੁਕਾਨ ਆ ਸਿਲਾਈ ਟੇਲਰ ਮ- ਇਸ ਤਰ੍ਹਾਂ ਕੱਪੜੇ ਦੀ, ਉਹਦੇ ਕੋਲ ਮੁੰਡੇ ਬਹਿੰਦੇ ਉੱਠਦੇ, ਹਰੇਕ ਪਾਰਟੀ ਬਾਈ ਨਾਲ ਬਹਿਣੀ ਉੱਠਣੀ ਸੀ, ਹਰੇਕ ਨਾਲ ਵਧੀਆ ਬੋਲ ਚਾਲ ਸੀਗੀ, ਕਿਸੇ ਦਾ ਕੋਈ ਉਹਦਾ ਪਿੰਡ 'ਚੋਂ ਲਾਂਭਾ ਨਹੀਂ ਸੀਗਾ। ਪਰ ਆਹ ਤਾਂ ਸਾਨੂੰ ਸਮਝੋਂ ਬਾਹਰ ਗੱਲ ਹੈ ਵੀ ਕਿਸੇ ਨੇ ਸਾਜ਼ਿਸ਼ ਨਾਲ ਉਹਨੂੰ ਫਸਾਇਆ ਗਿਆ। ਇੱਕ ਨਹੀਂ, ਕੀ ਪਤਾ ਕਿੰਨੇ ਕੁ ਜਣੇ ਵਿੱਚ ਹੋਣਗੇ ਫਸਾਉਣ ਵਾਲੇ ਉਹਨੂੰ ਜੀ, ਪਰ ਉਹਨਾਂ ਦੀ ਵੀ ਉਹਦੀ ਪੜਤਾਲ ਕੀਤੀ ਜਾਵੇ ਕੌਣ ਆ ਕੌਣ ਨਹੀਂ।
ਹੂੰ ਤੁਹਾਡੇ ਭਰਾ ਦਾ ਸੁਭਾਅ ਕਿਹੋ ਜਿਹਾ ਸੀ?
ਬਹੁਤ ਵਧੀਆ ਸੀਗਾ ਜੀ, ਬਹੁਤ ਵਧੀਆ ਸੀ, ਨੇਚਰ ਦੇ ਬਹੁਤ ਵਧੀਆ ਸੀਗੇ।
ਪਿੰਡ 'ਚ ਮਿਲਣਸਾਰ ਸੀ?
ਹਾਂਜੀ ਹਾਂ, ਵਧੀਆ ਮਿਲਣਸਾਰ ਸੀ, ਹਾਂਜੀ।